ਕਰੋ। ਸਾਡੇ ਕੋਲ ਡਾਇਰੈਕਟਰ ਸਾਹਿਬ ਆਏ ਨੇ, ਉਹ ਤੁਹਾਡੇ ਨਾਲ 2 ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ। ਡਾਇਰੈਕਟਰ ਸਾਹਿਬ।
ਮਾਨਯੋਗ ਸਟੇਜ ਤੇ ਬਿਰਾਜਮਾਨ ਵੱਖ-ਵੱਖ ਟ੍ਰੇਡ ਯੂਨੀਅਨ ਦੇ ਲੀਡਰ ਸਾਹਿਬਾਨ ਤੇ ਪੰਡਾਲ 'ਚ ਹਾਜ਼ਰ ਮੇਰੇ ਸਾਥੀਓ, ਮੈਂ ਅੱਜ ਤੁਹਾਨੂੰ PSPCL ਦੀ ਮੈਨੇਜਮੈਂਟ ਵੱਲੋਂ ਤੁਹਾਡਾ ਮੰਗ ਪੱਤਰ ਪ੍ਰਾਪਤ ਕਰਦਾ ਇਹ ਯਕੀਨ ਦਿਵਾਉਣਾ ਕਿ ਇਹਨਾਂ ਮੰਗਾਂ ਦੇ ਉੱਤੇ ਸੰਜੀਦਗੀ ਨਾਲ ਸਮੂਹ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਮਿਲ ਬੈਠ ਕੇ ਵਿਚਾਰ ਕੀਤਾ ਜਾਏਗਾ ਤੇ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਮੈਨੇਜਮੈਂਟ ਤੇ ਪੰਜਾਬ ਸਰਕਾਰ ਪੂਰੀ ਕਰ ਸਕਦੀ ਹੈ, ਉਹਨਾਂ ਨੂੰ ਪੂਰੀਆਂ ਕਰਨ ਦਾ ਪੁਰਜ਼ੋਰ ਯਤਨ ਸਾਡੇ ਸਾਰਿਆਂ ਵੱਲੋਂ ਕੀਤਾ ਜਾਏਗਾ ਤੇ ਤੁਹਾਡੇ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਅੰਤ ਕਰਨ ਲਈ, ਉਹਨਾਂ ਦਾ ਸਮਾਧਾਨ ਕਰਨ ਲਈ, ਤੁਹਾਡੀਆਂ ਮੰਗਾਂ ਨੂੰ ਮੰਨਣ ਲਈ ਅਸੀਂ ਮਿਲ ਬੈਠ ਕੇ ਸਾਰੇ ਸਾਂਝੇ ਰੂਪ ਦੇ ਵਿੱਚ ਤੁਹਾਡੇ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਨਾਲ ਬਹਿ ਕੇ ਅੱਗੇ ਵੀ ਵਿਚਾਰ ਕਰਦੇ ਆ ਰਹੇ ਹਾਂ। ਹੋਰ ਸੰਜੀਦਗੀ ਨਾਲ ਇਸ ਤੇ ਵਿਚਾਰ ਕਰਕੇ ਇਹ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦਾ ਪੂਰਾ ਯਤਨ ਕਰਾਂਗੇ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਇਹ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬ ਸਰਕਾਰ ਅਤੇ PSPCL ਦੀ ਮੈਨੇਜਮੈਂਟ ਤੇ ਤੁਸੀਂ ਇੱਕ ਪਰਿਵਾਰਕ ਰੂਪ ਦੇ ਵਿੱਚ, ਸਾਂਝੇ ਰੂਪ ਦੇ ਵਿੱਚ ਅਸੀਂ ਸਾਰੇ ਇੱਕ ਹਾਂ, ਅਸੀਂ ਇੱਕ ਹੀ ਰਹਿਣਾ ਹੈ ਤੇ ਮਿਲ ਬੈਠ ਕੇ ਵਿਚਾਰ ਕਰਕੇ, ਮੰਗਾਂ ਤੇ ਵਿਚਾਰ ਕਰਕੇ ਪੂਰੀਆਂ ਕਰਕੇ ਪੰਜਾਬ ਦੇ ਲੋਕਾਂ ਨੂੰ ਵਧੀਆ ਤੇ ਨਿਰਵਿਘਨ ਬਿਜਲੀ ਤੁਹਾਡੇ ਰਾਹੀਂ ਦੇਣ ਲਈ ਅਸੀਂ ਸਾਰੇ ਵਚਨਬੱਧ ਹਾਂ। ਤੇ ਮੈਂ ਤੁਹਾਡੇ ਤੋਂ ਵੀ ਇਹ ਆਸ ਕਰਦਾ ਹਾਂ ਕਿ ਇਹ ਮਿਲ ਬੈਠ ਕੇ ਆਪਾਂ ਜਦੋਂ ਇਹ ਸਾਰਾ ਵਿਚਾਰ ਵਟਾਂਦਰਾ ਕਰਕੇ ਆਪਾਂ ਸਾਰੇ ਅੱਗੇ ਵੀ ਇੱਕ ਪਰਿਵਾਰ ਦੇ ਰੂਪ 'ਚ ਵਿਚਰਦੇ ਰਹੇ ਹਾਂ ਤੇ ਗਾਂਹ ਵੀ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਹੀ ਵਿਚਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ।
ਪੰਜਾਬ ਸਰਕਾਰ ਮੁਰਦਾਬਾਦ।
ਉਹ ਖੜੋ, ਸਾਈਡ ਤੇ ਖੜ੍ਹ ਜਾਓ।
ਨਾਅਰੇ ਬੰਦ ਕਰ ਦਿਓ ਯਾਰ, ਗੱਲ ਸੁਣੋ।
ਸਾਥੀਓ, ਕਨਵੀਨਰ ਸਾਹਿਬ ਬੋਲਣ ਲੱਗੇ, ਉਹਨਾਂ ਦੀ ਗੱਲ ਸੁਣੋ।
ਸਾਰੇ ਸਤਿਕਾਰਯੋਗ ਸਾਥੀਆਂ ਨੇ ਤੁਹਾਡੀ ਹਾਜ਼ਰੀ ਦੇ ਵਿੱਚ ਮੈਂਬਰ ਡੀ ਮੈਨੇਜਮੈਂਟ ਵੱਲੋਂ ਮੰਗ ਪੱਤਰ ਵੀ ਲੈ ਕੇ ਗਿਆ ਤੇ ਵਿਸ਼ਵਾਸ ਵੀ ਦਵਾ ਕੇ ਗਏ। ਇਹ ਗੱਲ ਤਾਂ ਮੈਂ ਪਹਿਲਾਂ ਹੀ ਕਹਿ ਦਿੱਤੀ ਗਈ ਸੀਗੀ ਤੁਹਾਨੂੰ ਕਿ we are committed to take healthy supply। ਅਸੀਂ ਕਮਿਟਡ ਹੈ ਇਸ ਗੱਲ ਦੇ ਵੀ, ਅਸੀਂ ਵਚਨਬੱਧ ਹੈ ਵੀ ਅਸੀਂ ਵਧੀਆ ਸਪਲਾਈ ਜਿਹੜੀ ਹੈ ਆਪਣੇ ਗ੍ਰਾਹਕ ਨੂੰ ਉਹ ਦੇਣੀ ਹੈ, ਲੇਕਿਨ ਉਹਦੇ ਨਾਲ ਕੁਝ ਸਾਡੀਆਂ ਡਿਮਾਂਡਾਂ ਨੇ।
ਫੰਡਾਮੈਂਟਲ ਰਾਈਟਸ ਨੇ, ਉਹ ਵੀ ਏਡਾ ਇਕੱਠ ਕਰਨ ਦੀ ਕੋਈ ਜ਼ਰੂਰਤ ਨਹੀਂ ਸੀਗੀ ਜੇ ਇਹ ਚੀਜ਼ਾਂ ਪਹਿਲਾਂ ਹੀ ਹੱਲ ਕਰ ਲਈਆਂ ਜਾਂਦੀਆਂ। ਦੇਖਦੇ ਆ ਆਪਾਂ, ਤੁਸੀਂ ਯਾਰ ਅੱਜ ਮਨ ਖੁਸ਼ ਕਰ ਦਿੱਤਾ, ਹੁਣ ਪਿੱਛੇ ਨਹੀਂ ਹਟਦੇ ਅਸੀਂ।
ਪੰਜਾਬ ਸਰਕਾਰ ਮੁਰਦਾਬਾਦ।
ਪ੍ਰਬੰਧ ਘਟ ਗਏ ਸਾਡੇ, ਉਹਦੇ ਲਈ ਅਸੀਂ ਮਾਫੀ ਮੰਗਦੇ ਆਂ ਬਈ ਵਾਕਿਆ ਹੀ ਤੁਸੀਂ ਯਾਰ, ਮੈਂ ਦਿਲੋਂ ਰਿਣੀ ਆ ਤੁਹਾਡਾ ਬਈ ਅਸੀਂ ਕਿਸੇ ਮੰਗ ਤੋਂ ਪਿੱਛੇ ਨਹੀਂ ਹਟਦੇ। ਤੁਸੀਂ ਜੋ ਅਸੀਂ ਕਹਿੰਦੇ ਆ, ਉਹ ਤੁਸੀਂ ਕਰਦੇ ਆ। ਇਹ ਗੱਲ ਦਾ ਪ੍ਰੂਫ ਹੈ ਕਿ ਬਿਜਲੀ ਬੋਰਡ ਦੀ ਫੌਜ ਅਨੁਸ਼ਾਸਨਬੱਧ ਫੌਜ ਹੈ ਤੇ ਲੀਡਰਾਂ ਨੂੰ ਵੀ ਫਿਰ ਹੁਣ ਸਮਝਦਾਰੀ ਨਾਲ ਇਹ ਕੰਮ ਕਰਨਾ ਪੈਣਾ। ਸੋ ਸਾਥੀਓ, ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ, ਸਾਰੇ ਸਾਥੀਆਂ ਦਾ ਧੰਨਵਾਦ। ਲੇਕਿਨ ਅਸੀਂ ਮਾਰਚ ਜਿਹੜਾ ਹੈ ਉਹ ਜ਼ਰੂਰ ਆਪਾਂ ਲੀਡਰਸ਼ਿਪ ਅੱਗੇ ਹੋਵੇਗੀ, ਇਸੇ ਤਰ੍ਹਾਂ ਅਸੀਂ ਉੱਥੇ ਜਾ ਕੇ ਜਿਹੜਾ ਮਾਰਚ ਹੈ, ਪੰਜ ਪੰਜ, ਕਿਸੇ ਨਾਲ ਧੱਕਾ ਮੁੱਕੀ ਨਹੀਂ ਕਰਨੀ, ਪੰਜ ਪੰਜ ਦੀਆਂ ਲਾਈਨਾਂ, ਜਿਹੜਾ ਨਾਅਰਾ ਹੈ ਉਹ ਵਾਜਬ ਲਾਣਾ। ਅਸੀਂ ਡੈਮੋਕ੍ਰੈਟਿਕ ਵੇ ਦੇ ਵਿੱਚ ਲੜਾਈ ਲੜ ਰਹੇ।